ਸਾਵਧਾਨ ਪੰਜਾਬੀਓ, ਪਾਕਿਸਤਾਨ ਦੇ ਸ਼ਾਤਰ ਸਾਈਬਰ ਠੱਗਾਂ ਦੀ ਹੁਣ ਪੰਜਾਬ ਦੇ ਕਾਰੋਬਾਰੀਆਂ ਤੇ ਤਿੱਖੀ ਨਜ਼ਰ ਹੈਗੀ ਹੈ। ਜੀ ਹਾਂ, ਪਾਕਿਸਤਾਨ 'ਚ ਬੈਠੇ ਸਾਈਬਰ ਠੱਗਾਂ ਦੀ ਨਜ਼ਰ ਹੁਣ ਪੰਜਾਬ ਦੇ ਵਪਾਰੀਆਂ ਉੱਤੇ ਆ ਚੁੱਕੀ ਹੈਗੀ ਹੈ। ਵੱਖ-ਵੱਖ ਜ਼ਿਲ੍ਹਿਆਂ ਅਤੇ ਕਾਰੋਬਾਰੀਆਂ ਨੂੰ ਠੱਗਣ ਲਈ ਵੱਖ-ਵੱਖ ਪੈਂਤੜੇ ਜਿਹੜੇ ਹੈਗੇ ਆ ਉਹ ਅਜਮਾਏ ਜਾ ਰਹੇ ਹੈਗੇ ਆ। ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਉਂਦੀਆਂ ਪਈਆਂ। ਸਾਈਬਰ ਠੱਗ ਜਿਹੜੇ ਹੈਗੇ ਪਾਕਿਸਤਾਨ ਦੇ ਨੰਬਰਾਂ ਤੋਂ WhatsApp ਕਾਲ ਕਰਦੇ ਨੇ। ਕਾਲ ਕਰਨ ਦੇ ਨਾਲ ਉਹਨਾਂ ਦੇ ਉੱਤੇ ਜਿਹੜੀ ਡੀਪੀ ਲੱਗੀ ਹੁੰਦੀ, ਫੋਟੋ ਲੱਗੀ ਹੁੰਦੀ, ਉਹ ਕਿਸੇ ਪੁਲਿਸ ਅਧਿਕਾਰੀ ਦੀ ਲੱਗੀ ਹੁੰਦੀ ਹੈ, ਉਹ ਵੀ ਵੱਡੇ ਪੁਲਿਸ ਅਧਿਕਾਰੀ ਦੀ, ਚਾਹੇ ਆਈ ਜੀ ਹੋਵੇ, ਡੀਆਈਜੀ ਹੋਵੇ ਕਿ ਜਾਂ ਫਿਰ ਪੰਜਾਬ ਦੇ ਪੁਲਿਸ ਕਮਿਸ਼ਨਰ ਦੀ ਹੋਵੇ, ਉਹਨਾਂ ਦੀ ਫੋਟੋ ਲਗਾ ਕੇ ਸਾਈਬਰ ਸੈੱਲ ਜਿਹੜੇ ਹੈਗੇ ਆ, ਠੱਗ ਜਿਹੜੇ ਹੈਗੇ ਨੇ ਇਹ ਪਾਕਿਸਤਾਨ ਦੇ, ਉਹ ਵਪਾਰੀਆਂ ਨੂੰ ਫੋਨ ਕਰਦੇ ਨੇ ਔਰ ਪੈਸੇ ਦੀ ਡਿਮਾਂਡ ਕਰਦੇ ਹੈਗੇ ਨੇ। ਪਿਛਲੇ ਦਿਨੀਂ ਇੱਕ ਨੰਬਰ ਦੇ ਕੋਲ ਆਈ ਸੀ ਜਿਹੜੀ ਕਿ ਪਲੱਸ ਬਾਨਵੇਂ ਵਾਲੀ ਹੈਗੀ ਸੀ ਕਿ ਕਾਂਗਰਸ ਨੇਤਾ ਨੂੰ ਵੀ ਠੱਗਣ ਦਾ ਯਤਨ ਜਿਹੜਾ ਹੈਗਾ ਸੀ ਕੀਤਾ ਗਿਆ ਸੀ। ਔਰ ਤੁਹਾਨੂੰ ਦੱਸ ਦਈਏ ਤੇ ਕਾਫੀ ਕੋਲਾਂ ਜਿਹੜੀਆਂ ਹੈਗੀਆਂ ਉਹ ਆਉਂਦੀਆਂ ਪਈਆਂ ਹੈਗੀਆਂ, ਚਾਹੇ ਕੋਈ ਵਪਾਰੀ ਹੈਗਾ ਆ ਜਾਂ ਫਿਰ ਉਹਨਾਂ ਦੇ ਬੇਟੇ ਨੂੰ ਜਾਂ ਫਿਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ। ਉਹਨਾਂ ਦੀ ਜਿਹੜੀ ਜਾਣਕਾਰੀ ਫੇਸਬੁੱਕ ਤੋਂ ਲੈ ਲੈਂਦੇ ਹੈਗੇ ਨੇ, ਕਾਰੋਬਾਰ ਬਾਰੇ ਪੁੱਛਗਿੱਛ ਲੈਂਦੇ ਹੈਗੇ ਨੇ, ਸਾਰਾ ਕੁਛ ਰੈਕੀ ਕਰਕੇ ਉਸ ਤੋਂ ਬਾਅਦ ਇਹ ਸਾਈਬਰ ਸੈੱਲ ਵਾਲੇ ਜਿਹੜੇ ਹੈਗੇ ਆ ਠੱਗ, ਜਿਹੜੇ ਪਾਕਿਸਤਾਨ ਦੇ ਹੈਗੇ ਨੇ ਸਾਈਬਰ ਸੈੱਲ ਠੱਗ, ਉਹ ਕੋਲ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਪੈਸੇ ਦੀ ਡਿਮਾਂਡ ਕਰਦੇ ਹੈਗੇ ਨੇ। ਕੋਰਟਸ ਦੀ ਗੱਲ ਕਰੀਏ ਆਪਾਂ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਤੁਸੀਂ ਕਿਸੇ ਵੀ ਝਾਂਸੇ ਦੇ ਵਿੱਚ ਨਾ ਆਓ, ਕਿ ਜੇ ਤੁਹਾਨੂੰ ਪਾਕਿਸਤਾਨ ਦਾ ਨੰਬਰ ਜਾਂ ਕਿਸੇ ਵੀ ਇਸ ਤਰ੍ਹਾਂ ਦਾ ਜਿਹੜਾ ਸਾਈਬਰ ਜਿਹੜੇ ਠੱਗ ਹੈਗੇ ਉਹਨਾਂ ਦਾ ਕੋਲ ਆਉਂਦੀ ਆ ਤੇ ਤੁਰੰਤ ਹੀ ਥਾਣਾ ਸਾਈਬਰ ਦੀ ਹੈਲਪਲਾਈਨ ਉੱਨੀ ਸੌ ਤੀਹ ਤੇ ਸੂਚਨਾ ਦੇਣ। ਇੰਸਪੈਕਟਰ ਜਤਿੰਦਰ ਸਿੰਘ ਐਸਐਚਓ ਥਾਣਾ ਸਾਈਬਰ ਸੈੱਲ ਦੇ ਜਿਹੜੇ ਇੰਚਾਰਜ ਹੈਗੇ ਨੇ ਲੁਧਿਆਣੇ ਦੇ, ਉਹ ਮੌਕੇ ਤੇ ਬੈਠੇ ਨੇ ਕਿ ਤੁਰੰਤ ਹੀ ਤੁਹਾਡੀ ਮੁਸ਼ਕਲ ਦਾ ਹੱਲ ਕਰਨਗੇ। ਇਸ ਕਰਕੇ ਧਿਆਨ ਰੱਖੋ, ਅਗਰ ਤੁਹਾਨੂੰ ਵੀ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਸਾਈਬਰ ਠੱਗ ਜਿਹੜੇ ਹੈਗੇ ਨੇ ਪਲੱਸ ਬਾਨਵੇਂ ਵਾਲਾ ਕੋਲ ਤੁਹਾਨੂੰ ਆਉਂਦੀ ਹੈ ਕਿ ਤੁਸੀਂ ਤੁਰੰਤ ਸਾਵਧਾਨ ਹੋ ਜਾਓ ਤੇ ਉਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ।